ਗੁਰੂ ਤੇਗ ਬਹਾਦਰ ਮਹਾਰਾਜ ਦਾ ਸਰੀਰ ਦੋ ਹਿੱਸਿਆਂ ਸੰਸਕਾਰ ਹੋਇਆ ਉਹਨਾਂ ਦਾ, ਧੜ ਦਾ ਦਿੱਲੀ, ਸੀਸ ਦਾ ਪੰਜਾਬ। ਮਾਤਾ ਗੁਜਰ ਕੌਰ ਨੇ ਇਹ ਆਖਿਆ, ਹਾਏ ਰੱਬਾ, ਇਹ ਕੀ, ਮੇਰੇ ਤੇ ਪਤੀ ਦਾ ਸੰਸਕਾਰ ਵੀ ਇੱਕ ਜਗ੍ਹਾ ਨਾ ਹੋ ਸਕਿਆ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਲਾਮਾ ਦਿੱਤਾ, ਹਾਏ ਰੱਬਾ, ਅਸੀਂ ਤੁਹਾਡੇ ਰਾਹ ਤੇ ਤੁਰੇ, ਮੇਰੇ ਪਿਤਾ ਦੇ ਸਰੀਰ ਦਾ ਸੰਸਕਾਰ ਵੀ ਇੱਕ ਥਾਂ ਤੇ ਨਾ ਹੋ ਸਕਿਆ। ਨਾ, ਉਹਨੇ ਕਿਹਾ, ਮਾਲਕਾ, ਇਹ ਵੀ ਤੇਰੀ ਰਜ਼ਾ ਹੈ। ਅਸੀਂ ਚੰਗਾ ਖਾਂਦੇ ਆਂ, ਚੰਗਾ ਪੀਂਦੇ ਆਂ, ਜੂਸ ਪੀਂਦੇ ਆਂ, ਫਰੂਟ ਖਾਂਦੇ ਆਂ, ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾਂਦੇ ਆਂ, ਮਾੜਾ ਜਿਹਾ ਦੁੱਖ ਆ ਜੇ ਨਾ, ਇੱਕ ਮਿੰਟ ਲਾਉਂਦੇ ਗੁਰੂ ਛੱਡ ਕੇ ਬਾਬੇ ਮਗਰ ਤੁਰ ਪਏ ਨੇ। ਬਾਬਾ ਜੀ, ਕਿਤੇ ਕਿਰਪਾ ਕਰੋ, ਕੋਈ ਮੰਤਰ ਦਿਓ, ਸਾਡੇ ਘਰ ਦੁੱਖ ਬੜਾ ਹੈ। ਬਾਬਿਆਂ ਘਰ ਦੁੱਖ ਹੈ ਨਹੀਂ? ਬੋਲੋ ਪਿਆਰਿਓ, ਜਿੰਨੇ ਵੀ ਬਾਬੇ ਨੇ ਸਾਡੇ ਤੋਂ ਵੱਧ ਦੁਖੀ ਨੇ ਪਿਆਰਿਓ। ਬਾਬਾ ਭਾਵੇਂ ਕਿਸੇ ਮਜ਼ਹਬ ਦਾ ਹੋਵੇ, ਭਾਵੇਂ ਸਿੱਖੀ ਧਰਮ ਨਾਲ ਸੰਬੰਧ ਰੱਖਦਾ ਹੋਵੇ ਤੇ ਭਾਵੇਂ ਕਿਸੇ ਹੋਰ ਮਜ਼ਹਬ ਦਾ ਹੋਵੇ, ਕਦੀ ਵੀ ਅੰਦਰ ਵੜ ਕੇ ਵੇਖੋ, ਜਿੰਨੇ ਅੰਦਰੋਂ ਉਹ ਦੁਖੀ ਨੇ, ਉਹ ਗ੍ਰਸਤੀ ਉਹਨਾਂ ਦੇ ਜਿੰਨਾ ਦੁਖੀ ਹੈ ਹੀ ਨਹੀਂ। ਕਿਉਂਕਿ ਗ੍ਰਸਤੀ ਦੇ ਤੇ ਦੋ ਬੱਚੇ ਨੇ, ਉਹ ਪਾਲੀ ਜਾਂਦਾ, ਦੋ ਤਿੰਨਾਂ ਨੂੰ ਪਾਲੀ ਜਾਂਦਾ। ਜਿਹੜਾ ਤਿਆਗੀ ਹੈ, ਉਹਦਾ ਤਾਂ ਦੁੱਖ ਏਡਾ ਵੱਡਾ, ਉਹ ਕਹਿੰਦਾ ਉਹ